ਬੈਠ ਜਾ, ਬੈਠ ਜਾ, ਬੈਠ ਜਾ, ਇੱਥੇ ਬੈਠ ਜਾ, ਇੱਥੇ ਬੈਠ ਜਾ, ਇੱਥੇ ਬੈਠ ਜਾ।
ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲੇਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੁਮਲੇਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੰਕਾਰੀ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲੇਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਝੂਠੇ ਵਾਅਦੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਵਾਅਦੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਾਅਦੇ ਵਾਅਦੇ ਝੂਠੇ ਵਾਅਦੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੀਐਸਟਰ ਦਾ ਨੋਟੀਫਿਕੇਸ਼ਨ ਅੱਜ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਪੀਐਸਟਰ ਦਾ ਨੋਟੀਫਿਕੇਸ਼ਨ ਅੱਜ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਨਾਰੇ ਲੱਭਣ ਸਰਕਾਰ
ਜ਼ਿਆਦਾ ਤੁਹਾਡੇ ਨਹੀਂ ਖਾ ਵੀ ਪਾਉਣੀ।
ਵਾਅਦਿਆਂ ਤੋਂ ਮੁੱਕਰਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲੇਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੁਮਲੇਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੰਕਾਰੀ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਕਾਰੀ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ ਹਾਏ।
ਹਾਏ ਹਾਏ! ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਮੰਤਰੀ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਮੰਤਰੀ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਮੰਤਰੀ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਪੰਜਾਬ ਸਰਕਾਰ ਹਾਏ ਹਾਏ! ਬੈਠ ਜਾ, ਬੈਠ ਜਾ, ਬੈਠ ਜਾ, ਇੱਥੇ ਬੈਠ ਜਾ, ਇੱਥੇ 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 ਬੈਠ ਜਾ, ਇੱਥੇ।
ਮੁਰਦਾਬਾਦ, ਮੁਰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ, ਦੋ ਟਕਾਟਾ ਰੱਖ ਦਿਆਂਗੇ। ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ? ਸੱਤਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਝੂਠੇ ਲਾਰਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਰੱਬ ਮਾਰ ਕੇ ਵੋਟਾਂ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਐਸਟੇਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੀਐਸਟੈਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਸੁਧੀਰ ਕੁਮਾਰ ਹੈ ਜੀ।
ਸੁਧੀਰ, ਅੱਜ ਟੀਚਰ ਡੇ ਹੈ, ਜਿੱਥੇ ਟੀਚਰਾਂ ਨੂੰ ਸਨਮਾਨ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਤੁਸੀਂ ਸੀਐਮ ਦੀ ਕੋਠੀ ਦੇ ਅੱਗੇ ਸੜਕਾਂ ਦੇ ਉੱਤੇ ਬੈਠੇ ਹੋਏ ਹੋ, ਕੀ ਕਾਰਨ?
ਹਾਂਜੀ। ਸਰ ਦੇਖੋ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਆਪਾਂ ਸਰਵਪੱਲੀ ਰਾਧਾਕ੍ਰਿਸ਼ਨ ਜੀ ਬਰਥਡੇ ਮਨਾ ਰਹੇ ਹਾਂ, ਉਹ ਟੀਚਰ ਡੇ ਦੇ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। ਪਰ ਸਭ ਤੋਂ ਵੱਡੀ ਦਿੱਕਤ ਆ ਹੈ ਕਿ ਸਰ ਆਪਾਂ ਇੱਕ ਤਾਂ ਟੀਚਰ ਡੇ ਸੈਲੀਬ੍ਰੇਟ ਕਰ ਰਹੇ, ਇੱਕ ਜਿਹੜੇ ਟੀਚਰ ਭਵਿੱਖ ਦੇ ਤੁਹਾਨੂੰ ਬਣਨ ਵਾਲੇ, ਉਹ ਤੁਹਾਨੂੰ ਦਿਖ ਰਹੇ, ਤੁਸੀਂ ਸੀਐਮ ਦੇ ਹਾਊਸ ਹਾਊਸ ਦੇ ਸਾਹਮਣੇ ਆ ਗਏ। ਕਿਉਂ ਆ ਗਏ? ਕਿ ਉਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕੋਈ ਗੱਲਬਾਤ ਸੁਣ ਹੀ ਨਹੀਂ ਰਿਹਾ। ਸਰ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ, ਅਸੀਂ ਪੀਐਸਟੀ ਦੇ ਨੋਟੀਫਿਕੇਸ਼ਨ ਬਾਰੇ ਗੱਲਬਾਤ ਕਰਨ ਆਏ ਹਾਂ।
ਤੇ ਉਹ ਨੋਟੀਫਿਕੇਸ਼ਨ ਜ਼ਿਆਦਾ ਨਹੀਂ, ਘੱਟੋ ਘੱਟ ਦੋ ਸਾਲ ਹੋ ਗਏ ਪੈਂਡਿੰਗ ਹੈ। ਤੇ ਸਰਕਾਰ ਜਦੋਂ ਦੀ ਹੈ ਰੋਜ਼ਾਨਾ ਗੋਲੀ ਦਿੰਦੀ ਹੈ, ਕਦੇ ਕੋਈ ਮਰਜ਼ੀ। ਜਦੋਂ ਅਸੀਂ ਸੀਐਮ ਉਹਦੇ ਨਾਲ ਮਿਲੇ, ਆਪਣੇ ਹਰ ਹਰਜੋਤ ਬੈਂਸ ਨਾਲ ਮਿਲੇ, ਤਾਂ ਉਹ ਵੀ ਗੋਲੀ ਦੇਣਾ ਕੰਮ ਹੈ ਸਰ। ਕੋਈ ਮਤਲਬ ਕੋਈ ਕਿਸੇ ਨੂੰ ਮਤਲਬ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੈ ਨਹੀਂ। ਜਦੋਂ ਵੀ ਜਾਂਦੇ, ਕਹਿੰਦੇ ਅੱਜ ਦਸ ਦਿਨਾਂ ਤੇ ਦੇ ਦਾਂਗੇ, ਕਦੇ ਕਹਿੰਦੇ ਵੀਹ ਦਿਨਾਂ ਤੇ ਦੇ ਦਾਂਗੇ। ਤੇ ਅਸੀਂ ਬਹੁਤ ਵਾਰ ਗੱਲਬਾਤ ਕਰ ਲਈ ਤੇ ਲਾਸਟ ਤੇ ਅਸੀਂ ਅਖੀਰਲੇ ਤੇ ਹਾਰ ਹੂਰ ਕੇ, ਤੁਸੀਂ ਦੇਖੋ ਕੌਣ ਅੱਜ ਦੇ ਦਿਨ ਪ੍ਰੋਟੈਸਟ ਕਰਨਾ ਚਾਹੀਦਾ, ਲੇਕਿਨ ਅਸੀਂ ਹਾਰ ਹੂਰ ਕੇ ਲਾਸਟ ਤੇ ਸਾਨੂੰ ਸੀਐਮ ਦੀ ਕੋਠੀ ਦੇ ਸਾਹਮਣੇ ਆਣਾ ਆਗੇ ਆਣੇ ਪਏ ਜੀ। ਤੇ ਅਜੇ ਵੀ ਕੋਈ ਗੱਲਬਾਤ ਨਹੀਂ ਹੋਈ ਤਾਂ ਅਸੀਂ ਹੋਰ ਵੀ ਅੱਗੇ ਵਧਣਾ ਹੈ ਜੀ।
ਜਿਵੇਂ ਗੱਲ ਕੀਤੀ ਹੈ, ਸੀਐਮ ਜਦੋਂ ਸਰਕਾਰ ਬਣਨੀ ਸੀ, ਕਹਿੰਦੇ ਸੀ ਕਿ ਪੰਜਾਬ ਦਾ ਯੂਥ ਹੋਵੇ ਭਾਵੇਂ ਪੰਜਾਬ ਦੀਆਂ ਧੀਆਂ ਹੋਣ, ਉਹਨਾਂ ਨੂੰ ਸੜਕਾਂ ਤੇ ਨਹੀਂ ਰੁਲਣ ਦਿੱਤਾ ਜਾਊ।
ਸਰ, ਮੈਂ ਤੁਹਾਨੂੰ ਇੱਕ ਗੱਲ ਯਾਦ ਦਿਲਾਉਣਾ ਚਾਹੁੰਦਾ, ਦੋ ਹਜ਼ਾਰ ਜਦੋਂ ਸਰਕਾਰ ਬਣੀ ਨਹੀਂ, ਉਸ ਤੋਂ ਪਹਿਲੇ ਦੀ ਗੱਲ ਸੀ। ਅੱਗੇ ਇੱਕ ਗੱਲ ਕੀਤੀ ਸੀ ਆਪਣੇ ਜਿਹੜੇ ਹੁਣ ਦੇ ਸੀਐਮ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇੱਕ ਧਰਨਾ ਚੱਲ ਰਿਹਾ ਸੀ ਆਪਣੇ ਆਪਣੇ ਈਟੀਟੀ ਦਾ, ਤਾਂ ਉਹ ਉਸ ਟਾਈਮ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੱਚੇ ਹੁਣ ਸੜਕਾਂ ਤੇ ਹੈ, ਉਹ ਤੁਸੀਂ ਸੜਕਾਂ 'ਤੇ ਧਰਨਾ ਨਾ ਦਿਓ, ਜਦੋਂ ਅਸੀਂ ਆਵਾਂਗੇ ਤਾਂ ਫਿਰ ਅਸੀਂ ਆਂਦੇ ਸਾਰੀ ਪਹਿਲੀ ਵਾਰੀ ਹਰਾ ਪੈਨ ਚਲਾ ਦਿਆਂਗੇ ਔਰ ਜਿੰਨੇ ਵੀ ਬੱਚੇ ਬੇਰੋਜ਼ਗਾਰ ਉਹਨਾਂ ਰੋਜ਼ਗਾਰ ਦੇ ਦਿਆਂਗੇ। ਤਾਂ ਸਰ, ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਪਿਛਲੇ ਤਿੰਨ ਸਾਲਾਂ ਤੇ ਐਜੂਕੇਸ਼ਨ ਡਿਪਾਰਟਮੈਂਟ ਦੀ ਗੱਲ ਕਰਾਂ ਨਾ, ਤਾਂ ਮੈਂ ਜ਼ੀਰੋ ਕੰਮ ਕੀਤਾ ਜੀ, ਇੱਕ ਪਰਸੈਂਟ ਵੀ ਕੰਮ ਨਹੀਂ ਕੀਤਾ।
ਪਰ ਉਹ ਤਾਂ ਕਹਿੰਦੇ ਅਸੀਂ ਬੜੇ ਅ, ਸਕੂਲ ਵੀ ਸਮਾਰਟ ਬਣਾਤੇ ਨੇ ਤੇ ਪੋਸਟਾਂ ਵੀ ਪੰਤਾਲੀ ਹਜ਼ਾਰ ਦੇ ਕਰੀਬ ਦੇ ਦਿੱਤੀਆਂ ਨੇ।
ਸਰ ਸਰ ਨਿਊ ਪਤਾ ਕੀ ਹੁੰਦਾ ਹੈ, ਤੁਸੀਂ ਖਬਰਾਂ 'ਚ ਕਿੰਨੀ ਮਰਜ਼ੀ ਤੁਸੀਂ ਪੰਤਾਲੀ ਨਹੀਂ ਪੰਜ ਪੰਜ ਹਜ਼ਾਰ ਕੱਢ ਦਿਓ, ਲੇਕਿਨ ਤੁਸੀਂ ਧਰਾਤਲ 'ਚ ਕੀ ਕੰਮ ਕੀਤਾ ਤੁਹਾਨੂੰ ਪਤਾ ਹੈ। ਸਰ ਸਰ ਸਾਡੇ ਨਾਲ ਹੀ ਹੈ। ਅਸ- ਅਸੀਂ ਮੀਟਿੰਗ 'ਚ ਗਏ ਸੀ ਤੇ ਉਸ ਗੱਲਬਾਤ ਕੀਤੀ, ਸਰ ਨੇ ਵੀ ਇਹ ਗੱਲ ਕਿਹਾ ਸੀ ਕਿ ਤੁਸੀਂ ਕੱਲ ਸਿੱਖਿਆ ਮੰਤਰੀ ਨੇ ਕਿਹਾ ਕਿ ਅਸੀਂ ਅਢਾਈ ਸਾਲਾਂ ਤੇ ਬਹੁਤ ਕੰਮ ਕੀਤਾ। ਅਸੀਂ ਕਿਹਾ ਤੁਸੀਂ ਜਿਹੜਾ ਕੰਮ ਕੀਤਾ ਸਾਨੂੰ ਗਿਣਾ ਦਿਓ ਵੀ ਜ- ਜਦੋਂ ਤੁਸੀਂ ਪੋਸਟਾਂ, ਸਰ ਪੋਸਟਾਂ ਕੀ ਹੁੰਦਾ ਹੈ, ਕੱਲੀ ਪੋਸਟਾਂ ਕੱਢਣ ਤੋਂ ਕੁਝ ਨਹੀਂ ਹੁੰਦਾ ਹੈ, ਲੇਕਿਨ ਤੁਸੀਂ ਉਹ ਪੋਸਟਾਂ ਨੂੰ ਫਾਈਨਲ ਨਹੀਂ ਕੀਤਾ। ਔਰ ਜਿਹੜੀ ਪਹਿਲੀ ਗੱਲ ਕੀਤੀ ਹੈ ਨਾ, ਜਿਹੜੀ ਆਪਾਂ ਇੱਕ ਇਹਨੇ ਈਟੀਟੀ ਭਰਤੀ ਦੀ ਕਹਿ ਰਹੇ ਕਿ ਅਸੀਂ ਈਟੀਟੀ ਭਰਤੀ ਪੂਰੀ ਕਰਤੀ, ਮੈਂ ਤੁਹਾਨੂੰ ਅੱਜ ਵੀ ਕਹਿੰਦਾ ਛੱਬੀ ਸੌ ਬੱਚਿਆਂ ਨੂੰ ਅਜੇ ਪ੍ਰੋਵੀਜ਼ਨਲ ਲਿਸਟ ਦਿੱਤੀ ਹੈ। ਜਦੋਂ ਜੁਆਇਨਿੰਗ ਦੇ ਤੁਸੀਂ ਮੰਨ ਲਿਓ ਘੱਟੋ ਘੱਟ ਇੱਕ ਸਾਲ ਉਹ ਬੱਚਿਆਂ ਨੂੰ ਜੁਆਇਨਿੰਗ ਨਹੀਂ ਆਣੀ ਅਜੇ ਤੱਕ।
ਸਰ, ਸਿੱਖਿਆ ਮੰਤਰੀ ਸਾਹਿਬ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਸਿਮਰਨ, ਅ, ਤੁਸੀਂ ਅ, ਵੋਟਾਂ ਤੋਂ ਪਹਿਲਾਂ ਸੁਣਿਆ ਹੋਣਾ ਹੈ ਕਿ ਸੀਐਮ ਸਾਹਿਬ ਖੁਦ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ।
ਹਾਂਜੀ ਹਾਂਜੀ ਮੈਂ ਇਹੀ ਕਹਿਣਾ ਚਾਹੂੰਗੀ ਜੀ ਵੀ ਮਤਲਬ ਅੱਜ ਦੇ ਟਾਈਮ 'ਚ ਪੰਜਾਬ ਸਰਕਾਰ ਮਤਲਬ ਜਿਹੜੀ ਆਮ ਆਦਮੀ ਦਾ ਕਹਿ ਕੇ ਆਈ ਸੀ ਵੀ ਅਸੀਂ ਆਮ ਆਦਮੀ ਆ, ਆਮ ਸਰਕਾਰ ਆਂਗੀ, ਆਮ ਆਦਮੀ ਲਈ ਲੜਾਂਗੇ, ਅਤੇ ਆਦਮੀ ਆਮ ਆਦਮੀ ਨੂੰ ਸੜਕਾਂ 'ਤੇ ਰੋਲ ਰਹੇ ਹੈਗੇ।
ਅੱਜ ਧੱਕਾ ਮੁੱਕੀ ਵੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਨਮੋਲ ਅਰੋੜਾ ਜੀ।
ਅਮਲੋਲ ਅਮ- ਅ, ਅਨਮੋਲ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਪੰਜਾਬ ਦੇ ਪੁੱਤਰਾਂ ਨੂੰ, ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ, ਪਰ ਅੱਜ ਤੁਸੀਂ ਇੱਥੇ ਟੀਚਰ ਡੇ ਵਾਲੇ ਦਿਨ ਤੁਸੀਂ ਧੱਕਾ ਮੁੱਕੀ ਵੀ ਹੋਏ ਹੋ ਪ੍ਰਸ਼ਾਸਨ ਦੇ ਨਾਲ, ਕੀ ਕਾਰਨ ਹੈ?
ਸਰ, ਇੱਕ ਸਭ ਤੋਂ ਵੱਡੀ ਗੱਲ ਸਰ, ਸਟੂਡੈਂਟਸ ਨੂੰ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਹੈ ਕਿ ਸਰਕਾਰ ਨੇ ਛੱਬੀ ਮਈ ਤਾਰੀਖ ਮੰਗੀ ਸਰ ਕਿ ਅਸੀਂ ਛੱਬੀ ਤਾਰੀਖ ਛੱਬੀ ਮਈ ਨੂੰ ਅਸੀਂ ਪੇਪਰ ਦਿਲਾਉਣ ਵਾਲੇ ਹਾਂ। ਬਟ ਸਭ ਤੋਂ ਵੱਡਾ ਦੁੱਖ ਸਰ ਉਸ ਦਿਨ ਹੁੰਦਾ ਹੈ ਕਿ ਛੱਬੀ ਮਈ ਤੋਂ ਸਰ ਅੱਜ ਤੁਸੀਂ ਦਿਨ ਦੇਖ ਲਓ, ਪੰਜ ਸਤੰਬਰ ਹੋ ਗਏ, ਇਲੈਕਸ਼ਨ ਖਤਮ ਹੋ ਗਏ ਹੈ। ਸਰਕਾਰ ਦੀ ਅਸੀਂ ਪਹਿਲਾਂ ਗੱਲ ਸੁਣੀ ਸਰ, ਅਸੀਂ ਇੱਕ ਇੱਕ ਮੈਂਬਰ ਇੱਥੇ ਗਵਾਹ ਹੈ ਸਰ ਕਿ ਕਿਸੇ ਨੇ ਵੀ ਐਵੇਂ ਦਾ ਕੋਈ ਪ੍ਰੋਟੈਸਟ ਨਹੀਂ ਕੀਤਾ, ਕਿਸੇ ਨੇ ਵੀ ਐਵੇਂ ਦੀ ਕੋਈ ਕਾਰਵਾਈ ਨਹੀਂ ਕੀਤੀ ਸਰ ਕਿ ਜਿਹਦੇ ਨਾਲ ਸਰਕਾਰ ਨੂੰ ਵੀ ਕੋਈ ਹਾਨੀ ਪਹੁੰਚੇ। ਅਸੀਂ ਸਰ ਅੱਜ ਵੀ ਪ੍ਰੋਟੈਸਟ ਕਰ ਰਹੇ ਹਾਂ ਪੂਰੀ ਤਰ੍ਹਾਂ ਨਾਲ, ਸਾਡੇ ਮੈਂਬਰ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਹੋਏ ਆ, ਸਾਰੇ ਦੇ ਸਾਰੇ ਮੈਂਬਰਸ ਲੀਡ ਕਰ ਰਹੇ ਆ। ਤਾਂ ਸਰ ਤੁਸੀਂ ਕਿਧਰੇ ਵੀ ਇਹਨੂੰ ਪ੍ਰੂਵ ਕਰ ਸਕਦੇ, ਫਿਰ ਸਰ ਸਰਕਾਰ ਸਾਡੇ ਨਾਲ ਕਿਉਂ ਇਦਾਂ ਕਰਨ ਲੱਗੀ ਹੋਈ ਹੈ? ਇਹ ਇਹਨਾਂ ਦਾ ਕੀ ਕਸੂਰ ਹੈ ਸਰ? ਇਹ ਕੈਂਡੀਡੇਟਸ ਐਂਡ ਹਾਲੇ ਤੱਕ ਸਰ ਇੱਕ ਤੁਹਾਨੂੰ ਮੈਂ ਇੱਕ ਵੱਡੀ ਗੱਲ ਬੋਲਣਾ ਚਾਹੂੰਗਾ, ਅੱਜ ਇਹ ਕੁਝ ਇੱਕ ਐਲੀਜੀਬਿਲਿਟੀ ਪੇਪਰ ਹੈ ਸਰ ਪੀਐਸ ਟੈਟ the. And ਜਦੋਂ ਇਹ ਇੱਕ ਐਲੀਜੀਬਿਲਿਟੀ ਪੇਪਰ ਨੂੰ ਪਾਰ ਕਰਨਾ ਹੋਊਗਾ ਤਾਂ ਫਿਰ ਸਾਨੂੰ ਇੱਕ ਡਰ ਹੋਰ ਪੈਦਾ ਹੋ ਗਿਆ ਕਿ ਜੋ ਹਾਲ ਸਰ ਅੱਜ ਸਾਡਾ ਇੱਥੇ ਹੋ ਰੱਖਿਆ, ਉਹ ਹਾਲ ਪੇਪਰ ਟੂ ਲਈ ਵੀ ਹੋਏਗਾ।
ਹੂੰ
ਫਿਰ ਪੇਪਰ ਟੂ ਲਈ ਸਰ ਉਨਾਹਠ ਸੌ ਚੁਰਾਨਵੇਂ ਦੀ ਭਰਤੀ, ਇੰਨਾ ਕੈਂਡੀਡੇਟ ਸਰ ਉੱਧਰ ਰੁਲ ਰਿਹਾ। ਉਹਨਾਂ ਨੂੰ ਵਿਸ਼ਵਾਸ ਸੀ ਸਰ ਕਿ ਪਿਛਲੀ ਸਰਕਾਰ ਦੀ ਭਰਤੀ ਹੈ, ਇਹਨਾਂ ਨੇ ਕਿਹਾ ਸਾਡੀ ਹੈ ਜੀ, ਚਲੋ ਅਸੀਂ ਮੰਨ ਲਿਆ ਜੀ, ਕੋਈ ਗੱਲ ਨਹੀਂ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਹਰ ਵਾਰ ਸਰਕਾਰ ਆ ਜਿਹੜੀ ਹਰ ਸਾਲ ਦੋ ਸਾਲ ਬਾਅਦ ਟੈਸਟ ਦਾ ਨਾਮ ਚੇਂਜ ਕਰਕੇ ਸਟੂਡੈਂਟਾਂ ਨੂੰ ਗੁੰਮਰਾਹ ਕਰ ਰਹੀ ਹੈ?
ਸਰ ਮੈਂ ਤੁਸੀਂ ਗੁੰਮਰਾਹ ਕਰਨ ਦੀ ਗੱਲ ਕੀਤੀ ਨਾ, ਮੈਂ ਸਰ ਤੁਹਾਨੂੰ ਇੱਕ ਗੱਲ ਦੱਸਦਾ। ਇਹਨਾਂ ਨੇ ਪੇਪਰ ਟੂ ਦੋ ਕਰਤੇ ਆ ਸਰ। ਦੋ ਹਜ਼ਾਰ ਸੋਲਾਂ ਤੱਕ ਟੈਟ ਦਾ ਇੱਕੋ ਪੇਪਰ ਹੁੰਦਾ ਸੀਗਾ, ਬਾਅਦ ਵਿੱਚ ਦੋ ਕੀਤੇ। ਕਿਉਂ ਸਰ? ਕਿਉਂਕਿ ਪਹਿਲਾਂ ਸਟੂਡੈਂਟ ਨੂੰ ਇੱਕ ਪੇਪਰ ਕਲੀਅਰ ਕਰਨਾ ਹੋਏਗਾ, ਸਾਲ ਬਾਅਦ ਦੂਜਾ ਲੈ ਲਾਂਗੇ ਜੀ, ਸਾਲ ਹੋਰ ਲਮਕਾ ਦਾਂਗੇ, ਤਿੰਨ ਚਾਰ ਸਾਲ ਸਾਡੇ ਨਿਕਲ ਜਾਣਗੇ, ਪੰਜ ਸਾਲ ਸਾਡੇ ਕੋਲ ਹੁੰਦੇ ਆ ਜੀ। ਤਾਂ ਗੁੰਮਰਾਹ ਦਾ ਸਰ ਸਿੱਧਾ ਸਿੱਧਾ ਕਰਨ ਲੱਗੇ ਹੋਏ ਆ, ਇਹਦੇ 'ਚ ਤਾਂ ਕੋਈ ਡਾਊਟ ਨਹੀਂ ਆ। ਸਵੇਰੇ ਸ਼ਾਮ ਇਹ ਦਿਖ ਰਿਹਾ ਸਰ ਕਿ ਇੱਕ ਪੇਪਰ ਨਾਲ ਵੀ ਸਰ ਤੁਸੀਂ ਉਹਨਾਂ ਦੀ ਯੋਗਤਾ ਜਾਂਚ ਸਕਦੇ ਹੋ ਸਰ। ਯੂਜੀਸੀ ਨੈਟ ਦਾ ਪੇਪਰ ਹੁੰਦਾ, ਇੱਕੋ ਪੇਪਰ ਹੁੰਦਾ, ਇੱਕੋ ਹੀ ਦਿਨ ਹੁੰਦਾ ਸਰ, ਹਾਲਾਂਕਿ ਉਹਦੇ ਪਾਰਟ ਦੋ ਹੁੰਦੇ ਆ।
ਪ੍ਰਸ਼ਾਸਨ ਨੇ ਹੁਣ ਤੱਕ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਸਰ ਪ੍ਰਸ਼ਾਸਨ ਵਿਸ਼ਵਾਸ ਦਿਲਾ ਰਿਹਾ ਮੀਟਿੰਗ ਦਾ। ਸਰ ਮੀਟਿੰਗ ਦਾ ਕੀ ਕਰੀਏ ਸਰ, ਇੰਨਾ ਬੁਰਾ ਹਾਲ ਹੋਇਆ ਪਿਆ। ਐਂਡ ਇਹ ਚੀਜ਼ਾਂ ਸਰ ਕਿੰਨੇ ਲਾਰੇ ਕਿੰਨੇ ਵਾਰ ਕਰੀਏ ਸਰ। ਨੌਂ ਅਗਸਤ ਵਾਲੀ ਮੀਟਿੰਗ ਵਿੱਚ ਸਿੱਖਿਆ ਮੰਤਰੀ ਸਾਹਿਬ ਕਹਿ ਰਹੇ ਸੀ ਅਨਮੋਲ ਤੁਹਾਡਾ ਪੇਪਰ ਹੁਣੇ ਆ ਰਿਹਾ, ਅਨਮੋਲ ਤੁਹਾਡਾ ਪੇਪਰ ਅਗਲੇ ਮਹੀਨੇ ਆ ਰਿਹਾ, ਅਨਮੋਲ ਤੁਹਾਨੂੰ ਲੋੜ ਨਹੀਂ ਪਏਗੀ ਹੁਣ ਕੁਝ ਕਰਨ ਦੀ, ਐਂਡ ਤੁਸੀਂ ਸ਼ਾਂਤ ਰਹੋ ਐਂਡ ਅਸੀਂ ਐਗਜ਼ੈਕਟਲੀ ਕਰਾਂਗੇ। ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨਾਂ ਕੋਲ ਇੱਕ ਸਵਾਲ ਕੀਤਾ ਸੀ, ਸਰ ਢਾਈ ਸਾਲ ਹੋ ਗਏ ਸਾਨੂੰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਅਫੀਸ਼ੀਅਲ ਵੈਬਸਾਈਟ ਤੇ ਸਰ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਦਿਖਾ ਦਿਓ ਸਰ। ਅੱਜ ਮੈਂ ਸਰਕਾਰ ਨੂੰ ਚੈਲੰਜ ਕਰ ਰਿਹਾ ਐਂਡ ਮੈਂ ਪੂਰਾ ਦਾਅਵੇ ਨਾਲ ਕਹਿ ਰਿਹਾ ਸਰ, ਸਿੱਖਿਆ ਮੰਤਰੀ ਸਾਹਿਬ ਨੂੰ ਜਦੋਂ ਮੈਂ ਕਿਹਾ ਸਰ ਟੀਚਰ ਦੀ, ਕਹਿੰਦੇ ਸਰ ਅਸੀਂ ਸਵੀਪਰ ਰੱਖਿਆ ਜੀ। ਸਰ ਅਸੀਂ ਕੀ ਜਵਾਬ ਉਹਨਾਂ ਦਾ ਉੱਥੇ ਰਿਪਲਾਈ ਦਈਏ ਸਰ?
ਇਹ ਹੈਗਾ ਗਾ ਹੈ ਨਾ ਵੀ ਜਿਹੜੇ ਪੇਪਰ ਹੈਗਾ ਉਹ ਸਿਲੇਬਸ ਦੇ ਅਕੋਰਡਿੰਗ ਨਹੀਂ ਲੈ ਰਹੇ, ਕਿਤੇ ਕਹਿ ਰਹੇ ਅਸੀਂ ਸਿਲੇਬਸ ਚੇਂਜ ਕਰਾਂਗੇ। ਬਾਕੀ ਜਿਵੇਂ ਸੀ ਟੈਟ ਹੈਗਾ ਗਾ, ਆਹ ਛੇ ਮਹੀਨਿਆਂ ਬਾਅਦ ਹੋ ਜਾਂਦਾ ਹੈਗਾ ਗਾ। ਪੀ ਐਸ ਟੈਟ ਦੇ ਵਾਸਤੇ ਦੇਖ ਲਓ ਤੁਸੀਂ, ਦੋ ਦੋ ਸਾਲ ਕੈਂਡੀਡੇਟ ਵੇਟ ਕਰ ਰਹੇ ਹੈਗੇ। ਫਿਰ ਜਿਹੜਾ ਮਤਲਬ ਇੱਕ ਹੁੰਦਾ ਗਾ ਬੀਐਡ ਹੋ ਰਹੀ ਹੈਗੀ, ਪੰਤਾਲੀ ਪਰਸੈਂਟ ਦੇ ਬੇਸ 'ਤੇ ਹੋ ਰਹੀ ਹੈਗੀ, ਅਤੇ ਹੁਣ ਇਹ ਕਹਿ ਰਹੇ ਅਸੀਂ ਪਚਵੰਜਾ ਪਰਸੈਂਟ, ਮਤਲਬ ਕੋਈ ਕਾਸਟ ਨਹੀਂ ਹੈਗੀ ਗੀ, ਮਤਲਬ ਕੋਈ ਵੀ ਕਾਸਟ ਆ ਰਹੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੈਂਡੀਡੇਟ ਆ, ਹਰ ਇੱਕ ਨੂੰ ਪਚਵੰਜਾ ਪਰਸੈਂਟ ਕਹਿ ਰਹੇ ਆ। ਫਿਰ ਜੇ ਪਚਵੰਜਾ ਪਰਸੈਂਟ ਕਹਿ ਰਹੇ ਆ ਤਾਂ ਫਿਰ ਇਹ ਪੰਤਾਲੀ ਪਰਸੈਂਟ 'ਤੇ ਬੀਐਡ ਕਿਉਂ ਕਰਵਾ ਰਹੇ ਹੈਗੇ ਆ?
ਅੱਜ ਟੀਚਰ ਡੇ ਵਾਲੇ ਦਿਨ ਜਗ੍ਹਾ ਜਗ੍ਹਾ ਤੇ ਟੀਚਰਾਂ ਨੂੰ ਸਨਮਾਨ ਦਿੱਤਾ ਜਾ ਰਿਹਾ, ਤੁਸੀਂ ਸਟੱਡੀ ਕੀਤੀ ਹੈ ਟੀਚਰ ਬਣਨ ਲਈ ਲਈ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੜਕਾਂ ਤੇ, ਹਾਂਜੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਟੀਚਰ ਡੇ ਹੈਗਾ, ਸਾਨੂੰ ਇਹ ਸੜਕਾਂ ਤੇ ਰੁਲਣਾ ਪੈ ਰਿਹਾ। ਸਰਕਾਰ ਇਸ ਵੱਲ ਧਿਆਨ ਦੇਵੇ। ਟੀਚਰਾਂ ਨੂੰ ਬਹੁਤ ਵੱਡਾ ਅਹੁਦਾ ਦਿੱਤਾ ਜਾਂਦਾ ਹੈ, ਕਿਉਂ ਟੀਚਰ ਹੀ ਬੱਚਿਆਂ ਨੂੰ ਗਿਆਨ ਦਿੰਦਾ ਗਾ। ਟੀਚਰ ਦੇ ਆਉਣ ਨਾਲ ਹੀ ਅਸੀਂ ਅੱਗੇ ਵਧਦੇ ਆਂਗੇ ਬੱਚੇ। ਅਤੇ ਪਰ ਇਸ ਦਿਨ ਵਧੀਆ ਕਿੱਥੇ ਇਹਨਾਂ ਨੇ ਸਾਨੂੰ ਪੇਪਰ ਲੈਣਾ ਸੀ, ਸਾਡਾ ਅਸੀਂ ਸੜਕਾਂ 'ਤੇ ਰੁਲ ਰਹੇ ਹਾਂ। ਸਾਨੂੰ ਹਰ ਵਾਰ ਮੀਟਿੰਗ ਦਿੱਤੀ ਜਾਂਦੀ ਹੈ, ਲਾਰਾ ਦਿੱਤਾ ਜਾਂਦਾ, ਸਾਡਾ ਕੋਈ ਧਿਆਨ ਨਹੀਂ। ਜਦੋਂ ਅਸੀਂ ਇਹ ਗੱਲ ਕਹਿੰਦੇ ਆਂਗੇ ਵੀ ਅਸੀਂ ਯੂਨੀਅਨ ਵਾਲੇ ਪੀ ਐਸ ਟੈਟ ਵਾਲੇ ਹਾਂ, ਤਾਂ ਇਹਦੇ ਵਿੱਚ ਸਰ ਸਾਨੂੰ ਪਹਿਲਾਂ ਹੀ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਵੀ ਅਸੀਂ ਉੱਥੇ ਪ੍ਰੋਟੈਸਟ ਵਗੈਰਾ ਰੱਖਾਂਗੇ, ਤਾਂ ਸਾਡੇ ਮੰਨ ਲੈ ਯੂਨੀਅਨ ਵਾਲੇ ਬੰਦਿਆਂ ਨੂੰ ਪਹਿਲਾਂ ਹੀ ਚੱਕ ਕੇ ਥਾਣੇ ਦੇ ਵਿੱਚ ਠੋਕਿਆ ਜਾਂਦਾ ਵੀ ਭਗਵੰਤ ਮਾਨ ਕਿਸੇ ਨਾਲ ਵੀ ਕੋਈ ਸਾਡਾ ਮਿਲਣ ਮੇਲ ਨਹੀਂ ਰੱਖਿਆ।
ਅੱਜ ਮੀਟਿੰਗ ਲੈ ਕੇ ਜਾਣੀ ਹੈ।
ਅੱਜ ਅਸੀਂ ਸਰ ਮੀਟਿੰਗ ਲੈ ਕੇ ਜਾਵਾਂਗੇ, ਚਾਹੇ ਸਾਨੂੰ ਰਾਤ ਹੋ ਜਾਏ, ਕੁਛ ਮਰਜ਼ੀ ਹੋ ਜਾਏ, ਅਸੀਂ ਜਾਂਦੇ ਨਹੀਂ ਹੈਗੇ।
ਨਹੀਂ ਸਰ, ਅਸੀਂ
ਅਸੀਂ ਬਹੁਤ ਅੱਕੇ ਪਏ ਹਾਂ ਸਰ ਇਹਨਾਂ ਤੋਂ। ਅਸੀਂ ਲੱਖ ਲੱਖ ਰੁਪਈਆ ਲਾ ਕੇ ਤੇ ਟਿਊਸ਼ਨਾਂ ਵੀ ਰੱਖ ਰਹੇ ਹਾਂ ਅਸੀਂ ਹੈਂ। ਸਾਨੂੰ ਬਹੁਤ ਟਾਈਮ ਹੋ ਗਿਆ ਮਿਹਨਤ ਕਰ, ਅਸੀਂ ਬਾਰ-ਬਾਰ ਉਹੀ ਸਵ- ਅ, ਨਹੀਂ ਰਿਪੀਟ ਕਰ ਸਕਦੇ। ਅੱਜ ਅਸੀਂ ਧਰਨਾ ਲਾ ਕੇ ਰੱਖ- ਬੈਠੇ ਹਾਂ, ਜੇ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਘੰਟਾ ਅੱਧਾ ਘੰਟਾ ਹੋ ਗਿਆ ਇਹਨੂੰ ਇੱਥੇ ਹੀ। ਅਸੀਂ ਜਦੋਂ ਅਸੀਂ ਅੱਗੇ ਟੱਪਦੇ ਹਾਂ ਤਾਂ ਇਹਨਾਂ ਨੇ ਇੰਨਾ ਇੰਨਾ ਪ੍ਰਸ਼ਾਸਨ ਲਾ ਰੱਖਿਆ। ਇਹ ਆਮ ਸਰਕਾਰ ਹੈ ਸਰ, ਇਹਦੇ ਵਿੱਚ ਆਮ ਦਾ ਅਹੁਦਾ ਤਾਂ ਇਹਨਾਂ ਨੂੰ ਦਿੱਤਾ ਨਹੀਂ ਜਾਂਦਾ। ਇੰਨੀ ਇੰਨੀ ਸਰਕਾਰ ਅੱਗੇ ਲਾ ਕੇ ਸਾਨੂੰ ਲਾਰੇ ਲਾ ਲਾ ਕੇ ਇੱਥੇ ਮੀਟਿੰਗ ਰੱਖਦੇ ਨੇ, ਉੱਥੇ ਫਿਰ ਉੱਥੇ ਜਾ ਕੇ ਸਾਡੇ ਯੂਨੀਅਨ ਨੂੰ ਕੋਈ ਵੀ ਟਾਈਮ ਨਹੀਂ ਦਿੱਤਾ ਜਾਂਦਾ। ਉਹਨਾਂ ਨੇ ਬਹੁਤ ਕਿਵੇਂ ਖਰਚਾ ਕਰਕੇ ਜਾਂਦੇ ਨੇ, ਇਹ ਸਾਡਾ ਕੋਈ ਮੁੱਲ ਨਹੀਂ ਪਾ ਰਹੇ ਸਰ। ਅਸੀਂ ਐਤਕੀ ਲੈ ਕੇ ਜਾਵਾਂਗੇ ਸਰ ਨੋਟੀਫਿਕੇਸ਼ਨ। ਅਸੀਂ ਜਾਂਦੇ ਨਹੀਂ, ਸਾਡੀ ਸਰਕਾਰ ਨੂੰ ਇਹੀ ਲਾਣਾ ਹੈ, ਸਾਡਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਨਹੀਂ ਅਸੀਂ ਫਿਰ ਅੱਗੇ ਦਾ ਫੈਸਲਾ ਅਸੀਂ ਆਪ ਸੋਚਾਂਗੇ, ਸੋਚ ਲੈਣੀ।